ਬੀਤੀ ਰਾਤ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਵਿੱਚ ਇੱਕ ਬੈਠਕ ਗੁਰਦੁਆਰਾ ਬਾਰਠ ਸਾਹਿਬ ਦੇ ਮੈਨੇਜਰ ਸਰਬਜੀਤ ਸਿੰਘ ਕਾਹਲੋਂ ਦੀ ਅਗਵਾਈ ਅਤੇ ਪ੍ਰਧਾਨ ਮਨਪ੍ਰੀਤ ਸਿੰਘ ਸਾਹਨੀ ਦੀ ਦੇਖ ਰੇਖ ਵਿੱਚ ਕੀਤੀ ਗਈ, ਜਿਸ ਵਿੱਚ ਸ਼ਹਿਰ ਦੀਆਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਨਾਲ-ਨਾਲ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ ਅਤੇ ਰਾਜਨੀਤਿਕ ਆਗੂ ਹਾਜ਼ਰ ਰਹੇ। ਇਸ ਦੌਰਾਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ, ਜੋ ਕਸ਼ਮੀਰ ਦੇ ਗੁਰਦੁਆਰਾ ਮਟਨ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੱਢਿਆ ਜਾ ਰਿਹਾ ਹੈ, ਉਹ 16 ਨਵੰਬਰ ਨੂੰ ਪਠਾਨਕੋਟ ਪਹੁੰਚ ਰਿਹਾ ਹੈ, ਜਿਸ ਦਾ ਸਵਾਗਤ ਮਾਧੋਪੁਰ ਵਿੱਚ ਪਠਾਨਕੋਟ ਪੁਲਿਸ ਦੀ ਟੁਕੜੀ ਵੱਲੋਂ ਸਲਾਮੀ ਦੇ ਕੇ ਕੀਤਾ ਜਾਏਗਾ। ਉਸ ਤੋਂ ਬਾਅਦ ਇਹ ਨਗਰ ਕੀਰਤਨ ਡਿਫੈਂਸ ਰੋਡ ਤੋਂ ਹੁੰਦਾ ਹੋਇਆ ਮਾਮੂਨ ਚੌਂਕ ਪਹੁੰਚੇਗਾ। ਇਸ ਤੋਂ ਉਪਰੰਤ ਪਠਾਨਕੋਟ ਦੇ ਡਲਹੌਜੀ ਰੋਡ, ਲਾਈਟਾਂ ਵਾਲਾ ਚੌਕ, ਡਾਂਗੂ ਰੋਡ, ਮਾਡਲ ਟਾਊਨ, ਸ਼ਹੀਦ ਭਗਤ ਸਿੰਘ ਚੌਂਕ ਤੋਂ ਚੱਕੀ ਪੁਲ ਦੇ ਫਲਾਈਓਵਰ ਅਤੇ ਢਾਕੀ ਰਾਹੀਂ ਗੁਰਦੁਆਰਾ ਸ਼੍ਰੀ ਬਾਰਠ ਸਾਹਿਬ ਪਹੁੰਚੇਗਾ, ਜਿੱਥੇ ਇਸ ਦਾ ਵਿਸ਼ਰਾਮ ਹੋਵੇਗਾ। ਇਸ ਦੀ ਤਿਆਰੀਆਂ ਲਈ ਵਿਚਾਰ ਚਰਚਾ ਕੀਤੀ ਗਈ ਅਤੇ ਸਾਰਿਆਂ ਨੇ ਮਿਲ ਕੇ ਗੁਰੂ ਸਾਹਿਬ ਦੇ ਅਦਬ ਸਨਮਾਨ ਲਈ ਹਰ ਪ੍ਰਕਾਰ ਦੀ ਮੁਕੰਮਲ ਤਿਆਰੀ ਕਰਨ ਦੀ ਗੱਲ ਰੱਖੀ, ਜਿਸ ਵਿੱਚ ਫੁੱਲਾਂ ਦੇ ਨਾਲ ਨਗਰ ਕੀਰਤਨ ਦਾ ਸਵਾਗਤ, ਵੱਖ-ਵੱਖ ਜਗ੍ਹਾਵਾਂ ਤੇ ਸਟਾਲ ਲਗਾ ਕੇ ਲੰਗਰ ਦੀ ਵਿਵਸਥਾ ਕਰਨ ਅਤੇ ਗੱਤਕਾ ਪਾਰਟੀਆਂ ਵੱਲੋਂ ਆਪਣੇ ਜੌਹਰ ਦਿਖਾਏ ਜਾਣਗੇ। ਉੱਥੇ ਹੀ ਆਏ ਹੋਏ ਸਾਰੇ ਨੁਮਾਇੰਦਿਆਂ ਨੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਕਿ 16 ਨਵੰਬਰ ਨੂੰ ਸਾਰੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਗੁਰੂ ਸਾਹਿਬ ਦੇ ਆ ਰਹੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰਨ ਅਤੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਵਿਖੇ ਮੈਂ ਜੇ ਕਹਾਂ ਨਾ ਕਿ ਇੱਕ ਅਲੌਕਿਕ ਨਜ਼ਾਰਾ ਸੀ। ਨਜ਼ਾਰਾ ਕੀ ਸੀ ਕਿ ਇੱਥੇ ਜਿਹੜਾ ਅੱਜ ਸੁਮੇਲ ਦੇਖਣ ਨੂੰ ਮਿਲਿਆ, ਮੇਰਾ ਸਿਰ ਝੁਕਦਾ ਉਸ ਸੁਮੇਲ ਦੇ ਅੱਗੇ। ਇਹ ਸੁਮੇਲ ਹੀ ਪਠਾਨਕੋਟ ਦੀ ਜਿਹੜੀ ਹੈ, ਇਹ ਪਛਾਣ ਹੈ। ਇਹ ਜਥੇਦਾਰ ਗੁਰਜੀਤ ਸਿੰਘ ਜੀ ਮੇਰੇ ਨਾਲ ਖੜ੍ਹੇ ਆ। ਜੇ ਮੈਂ ਥੋੜ੍ਹਾ ਪਿਛੋਕੜ ਜਾਵਾਂ ਤੇ ਇਹਨਾਂ ਦੇ ਪਿਤਾ ਜੀ ਜਥੇਦਾਰ ਕੇਸਰ ਸਿੰਘ ਜੀ ਹੁੰਦੇ ਸੀ ਤੇ ਉਹਨਾਂ ਨੂੰ ਪਠਾਨਕੋਟ ਦਾ ਗਾਂਧੀ ਕਿਹਾ ਜਾਂਦਾ ਸੀ। ਅੱਜ ਇੰਨਾ ਮਨ ਦੇ ਵਿੱਚ ਇੱਕ ਚਾਅ ਹੈ, ਇੱਕ ਖੁਸ਼ੀ ਹੈ ਕਿ ਅਸੀਂ ਕਿਸ ਤਰ੍ਹਾਂ ਸਾਰੇ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਅਸੀਂ ਸਾਰਿਆਂ ਨੇ। ਸਾਰਿਆਂ ਨੇ ਤੁਹਾਨੂੰ ਬੇਨਤੀ ਜਿਹੜੀ ਹੈ ਉਹ ਕਰ ਦਿੱਤੀ ਹੈ। 16 ਤਰੀਕ ਨੂੰ ਇਸ ਜਿਹੜੀ ਇਕਜੁੱਟਤਾ ਦਾ ਅਸੀਂ ਪ੍ਰਗਟਾਵਾ ਪਠਾਨਕੋਟ ਦੀਆਂ ਸੜਕਾਂ ਦੇ ਉੱਤੇ ਵੀ ਕਰਨਾ। ਅਸੀਂ ਥਾਂ ਥਾਂ ਦੇ ਉੱਤੇ ਉਸ ਨਗਰ ਕੀਰਤਨ ਦਾ ਜਿਹੜਾ ਅਸੀਂ ਸਵਾਗਤ ਕਰਨਾ ਹੈ ਔਰ ਸਰਬ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਸਾਨੂੰ ਗੁਰੂ ਸਾਹਿਬਾਨ ਦੇ ਗਏ ਆ, ਉਹ ਉਸ ਦਿਨ 16 ਤਰੀਕ ਪਠਾਨਕੋਟ ਦੀਆਂ ਸੜਕਾਂ ਦੇ ਉੱਤੇ ਤੁਸੀਂ ਦੇਖੋਗੇ। ਮੈਨੂੰ ਇਸ ਗੱਲ ਦੀ ਆਸ ਨਹੀਂ, ਮੈਂ ਇਸ ਗੱਲ ਦੇ ਉੱਤੇ ਪੂਰਾ ਮੈਨੂੰ ਭਰੋਸਾ ਹੈ ਕਿ ਜਿਹੜਾ 16 ਤਰੀਕ ਨੂੰ ਪਠਾਨਕੋਟ ਦੇ ਵਿੱਚ ਜਿਹੜੇ ਸਰਬ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਹੈ, ਉਹ ਤੁਹਾਨੂੰ ਨਜ਼ਰ ਆਏਗਾ। ਔਰ ਇਹ ਮੈਂ ਸਮਝਦਾ ਇੱਕ ਪਠਾਨਕੋਟ ਇੱਕ ਐਸਾ ਸ਼ਹਿਰ ਹੈ ਜਿੱਥੇ ਤੁਹਾਨੂੰ ਇਹੋ ਜਿਹਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੇਗਾ। ਮੇਰਾ ਸਿਰ ਝੁਕਦਾ, ਮੇਰੇ ਇੱਕ ਛੋਟੀ ਜਿਹੀ ਬੇਨਤੀ ਦੇ ਉੱਤੇ ਅੱਜ ਸਾਰੀਆਂ ਸੰਸਥਾਵਾਂ, ਰਾਜਨੀਤਿਕ, ਸਮਾਜਿਕ, ਧਾਰਮਿਕ ਜਥੇਬੰਦੀਆਂ ਦੇ ਆਗੂ ਸਾਰੇ ਇੱਥੇ ਆਏ ਆ। ਮੇਰਾ ਉਹਨਾਂ ਦੇ ਚਰਨਾਂ ਦੇ ਵਿੱਚ ਸਿਰ ਝੁਕਦਾ, ਮੇਰੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਤੁਸੀਂ ਸਾਰੇ ਆਏ ਹੋ। ਅਸੀਂ ਸਾਰਿਆਂ ਨੇ ਉਸ ਦਿਨ ਨਗਰ ਕੀਰਤਨ ਦਾ ਵੱਧ ਚੜ੍ਹ ਕੇ ਜਿਹੜਾ ਸਵਾਗਤ ਕਰਨਾ ਹੈ। ਗੱਤਕਾ ਟੀਮਾਂ ਜਿਹੜੀਆਂ ਉਹ ਆਪਣੇ ਜੌਹਰ ਵੱਖਰੇ ਤੌਰ ਦੇ ਉੱਤੇ ਦਿਖਾਣਗੀਆਂ। ਸੰਤ ਸਿਪਾਹੀ ਗੱਤਕਾ ਜਿਹੜਾ ਉਹਨਾਂ ਨੇ ਵੀ ਕਰਨਾ ਹੈ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਗੁਰਜੀਤ ਸਿੰਘ ਜੀ ਮੇਰੇ ਨਾਲ ਖੜ੍ਹੇ ਹਨ। ਜਥੇਦਾਰ ਕੇਸਰ ਸਿੰਘ ਗੱਤਕਾ ਫੁਲਵਾੜੀ ਜਿਹੜੀ ਹੈ, ਉਹ ਆਪਣੇ ਗੱਤਕੇ ਦੇ ਜੌਹਰ ਜਿਹੜੇ ਆ ਉਹ ਨਾਲ ਦਿਖਾਏਗੀ। ਮੇਰੀ ਫੇਰ ਸਮੁੱਚੀ ਸ਼ਹਿਰ ਵਾਸੀਆਂ ਨੂੰ ਸਾਡੇ ਸਾਰਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ 16 ਤਰੀਕ ਨੂੰ ਜੋ ਅਸੀਂ ਚਾਹੁੰਦੇ ਹਾਂ, ਇੱਕ ਜਿਹੜਾ ਨਜ਼ਾਰਾ ਸ਼ਹਿਰ ਦੇ ਵਿੱਚ ਨਜ਼ਰ ਆਉਣਾ ਚਾਹੀਦਾ, ਉਹ ਮੈਂ ਆਸ ਕਰਾਂਗਾ ਕਿ ਉਹ ਨਜ਼ਾਰਾ ਸਾਨੂੰ ਨਜ਼ਰ ਆਏਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
15 ਨਵੰਬਰ ਨੂੰ ਸ਼੍ਰੀ ਮਟਨ ਸਾਹਿਬ ਕਸ਼ਮੀਰ ਤੋਂ ਪੁਕਾਰ ਦਿਵਸ ਨਗਰ ਕੀਰਤਨ ਦਾ ਆਯੋਜਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ। ਔਰ ਇਸ ਰੂਟ ਦੇ ਵਿੱਚ ਇੱਕ ਪ੍ਰਮੁੱਖ ਸ਼ਹਿਰ, ਉੱਤਰ ਭਾਰਤ ਦਾ ਪ੍ਰਸਿੱਧ ਵਪਾਰਕ ਖੇਤਰ ਪਠਾਨਕੋਟ, ਇਹ ਵੀ ਆ ਰਿਹਾ। ਔਰ ਪਠਾਨਕੋਟ ਦੀਆਂ ਸਾਰੀਆਂ ਹੀ ਧਾਰਮਿਕ, ਰਾਜਨੀਤਿਕ, ਸਮਾਜਿਕ ਸ਼ਖਸੀਅਤਾਂ ਨੇ ਵੱਡੇ ਪੱਧਰ ਤੇ ਸ਼ਿਰਕਤ ਕੀਤੀ ਆ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਇੱਕ ਤੋਂ ਇੱਕ ਵੱਧ ਕੇ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਪ੍ਰਬੰਧ ਕਰਾਂਗੇ। ਸਾਡੇ ਦਰਮਿਆਨ ਲਾਇਨਸ ਕਲੱਬ ਨੇ ਵੀ ਪਹੁੰਚ ਕੀਤੀ ਆ, ਆਮ ਆਦਮੀ ਪਾਰਟੀ ਦੇ ਪਤਵੰਤੇ ਵੀ ਆਏ ਨੇ, ਭਾਰਤੀ ਜਨਤਾ ਪਾਰਟੀ ਦੇ ਪਤਵੰਤੇ ਵੀ ਆਏ ਨੇ ਔਰ ਸਾਰੀਆਂ ਧਾਰਮਿਕ ਜਥੇਬੰਦੀਆਂ, ਗੁਰਦੁਆਰਾ ਸਾਹਿਬਾਨ ਦੇ ਆਗੂ ਵੀ ਆਏ ਆ। ਤੁਸੀਂ ਵੇਖ ਰਹੇ ਹੋ, ਵਪਾਰ ਮੰਡਲ ਵੀ ਪਹੁੰਚਿਆ, ਵਿਜ ਸਾਹਿਬ ਖੜ੍ਹੇ ਨੇ, ਮਹਿੰਦਰੂ ਜੀ ਖੜ੍ਹੇ ਨੇ, ਹੋਰ ਸਨਮਾਨਯੋਗ ਸ਼ਖਸੀਅਤਾਂ ਖੜ੍ਹੀਆਂ ਨੇ। ਕਹਿਣ ਦਾ ਭਾਵ ਇਹ ਹੈ ਕਿ ਅਸੀਂ ਇਸ ਨਗਰ ਕੀਰਤਨ ਦੇ ਦੌਰਾਨ ਅਸਲ ਤਸਵੀਰ ਪਠਾਨਕੋਟ ਦੀ ਪੇਸ਼ ਕਰਨੀ ਹੈ ਦੁਨੀਆ ਦੇ ਸਾਹਮਣੇ ਕਿ ਅਸੀਂ ਇੱਕ ਮਾਲਾ ਦੇ ਮੋਤੀ ਹਾਂ। ਇੱਥੋਂ ਦੀਆਂ ਫਿਜ਼ਾਵਾਂ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ ਜਿਹੜੀ ਸਿੱਖਿਆ ਹੈ, ਉਹ ਇੰਨ ਬਿੰਨ ਲਾਗੂ ਹੈ। ਉਸੇ ਮੁਹੱਬਤ ਦਾ, ਪ੍ਰੇਮ ਦਾ ਪ੍ਰਗਟਾਵਾ ਅਸੀਂ ਇਸ ਨਗਰ ਕੀਰਤਨ ਦੇ ਦੌਰਾਨ ਕਰਨਾ ਹੈ। ਤੁਸੀਂ ਸਾਰਾ ਇਕੱਠ ਵੇਖ ਰਹੇ ਹੋ, ਇਹ ਹਾਮੀ ਭਰਦਾ ਹੈ ਕਿ ਅਸੀਂ ਚੜ੍ਹਦੀ ਕਲਾ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕਰਾਂਗੇ ਔਰ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਖੁਸ਼ੀਆਂ ਆਪਣੀ ਝੋਲੀ ਦੇ ਵਿੱਚ ਪਵਾਵਾਂਗੇ ਜੀ।
ਕੀ ਰੂਟ ਪਲਾਨ ਰਹੇਗਾ?
ਇਹ ਜੀ 15 ਨੂੰ ਉੱਥੋਂ ਸ਼ੁਰੂ ਹੋਣਾ ਹੈ, 16 ਨੂੰ ਜੰਮੂ ਪਹੁੰਚੇਗਾ। 16 ਸਵੇਰੇ 9 ਵਜੇ ਜੰਮੂ ਤੋਂ ਚੱਲ ਕੇ ਰਾਤ ਤਕਰੀਬਨ ਜਿਹੜਾ ਵੀ ਸਮਾਂ ਹੋ ਗਿਆ ਬਾਠ ਸਾਹਿਬ ਪਹੁੰਚੇਗਾ। ਔਰ ਇਸ ਮੀਟਿੰਗ ਦੇ ਵਿੱਚ ਬਾਠ ਸਾਹਿਬ ਦੇ ਮੈਨੇਜਰ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਆ। ਸਾਰਾ ਪ੍ਰਬੰਧ ਉਹ ਵੀ ਆਪ ਆਪਣੇ ਤੌਰ ਤੇ ਵੀ ਵੇਖ ਰਹੇ ਆ ਔਰ ਚੜ੍ਹਦੀ ਕਲਾ ਨਾਲ ਅਸੀਂ ਸਾਰੇ ਨਗਰ ਕੀਰਤਨ ਦਾ ਸਵਾਗਤ ਕਰਨਾ ਹੈ।
ਅਪੀਲ ਇਹ ਹੈ ਜੀ, ਅਸੀਂ ਉਸ ਦਿਨ ਘਰਾਂ ਤੋਂ ਬਾਹਰ ਨਿਕਲਣਾ ਹੈ, ਆਪਣੇ ਬੱਚਿਆਂ ਨੂੰ ਦੱਸਣਾ ਹੈ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੀ ਸ਼ਹਾਦਤ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਬਚਾਉਣ ਦੀ ਸ਼ਹਾਦਤ ਹੈ, ਹਿੰਦੁਸਤਾਨ ਦੀ ਸੰਸਕ੍ਰਿਤੀ ਦੇ ਪਰਚਮ ਨੂੰ ਪੂਰੀ ਦੁਨੀਆ ਦੇ ਵਿੱਚ ਲਹਿਰਾਉਣ ਦੀ ਸ਼ਹਾਦਤ ਹੈ ਔਰ ਦੁਨੀਆ ਨੂੰ ਇਹ ਗੱਲ ਦੱਸਣ ਦੀ ਸ਼ਹਾਦਤ ਹੈ ਕਿ ਜੇਕਰ ਕੋਈ ਜ਼ੁਲਮ ਕਰਦਾ ਹੈ ਤੇ ਹਿੰਦੁਸਤਾਨ ਦੀ ਧਰਤੀ ਦੇ ਜਾਏ ਆਪਣਾ ਆਪ ਕੁਰਬਾਨ ਕਰਕੇ ਉਸ ਜ਼ੁਲਮ ਨੂੰ ਥੱਲਣ ਦੀ ਮਾਦਾ ਰੱਖਦੇ ਆ, ਤਾਕਤ ਰੱਖਦੇ ਆ।
ਇਹ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਰੀ ਦੁਨੀਆ ਦੇ ਵਿੱਚ 350ਵਾਂ ਸ਼ਹੀਦੀ ਦਿਵਸ ਜਿਹੜਾ ਉਹ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ। ਇਸੇ ਕੜੀ ਦੇ ਵਿੱਚ ਜਿਹੜੇ ਮਟਨ ਤੋਂ, ਜਿੱਥੋਂ ਇਹ ਬਾਬਾ ਜੀ ਦੀ ਪਾਲਕੀ ਸ਼ੁਰੂ ਹੋ ਕੇ 16 ਨਵੰਬਰ ਨੂੰ ਪਠਾਨਕੋਟ ਦੇ ਵਿੱਚ ਐਂਟਰ ਕਰ ਰਹੀ ਹੈ, ਤੋ ਅੱਜ ਉਹਦੀ ਇੱਕ ਮੀਟਿੰਗ ਜਿਹੜੀ ਹੈ ਗੁਰਦੁਆਰਾ ਮਾਡਲ ਟਾਊਨ 'ਚ ਮਨਪ੍ਰੀਤ ਸਾਹਨੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਹੋਈ ਹੈ ਔਰ ਉਹਦੇ ਵਿੱਚ ਸਾਰੀਆਂ ਪਠਾਨਕੋਟ ਦੀਆਂ ਜਥੇਬੰਦੀਆਂ, ਐਨਜੀਓ, ਸਾਡੀਆਂ ਪੋਲੀਟੀਕਲ ਪਾਰਟੀਆਂ, ਸਾਡੀਆਂ ਸਾਰੀਆਂ ਹੀ ਜਥੇਬੰਦੀਆਂ ਨੇ ਅੱਜ ਇੱਕ ਮੁੱਖ ਫੈਸਲਾ ਕੀਤਾ ਕਿ ਸਾਰੇ ਪਠਾਨਕੋਟ ਦੇ ਲੋਕ ਉਸ ਪਾਲਕੀ ਦੇ ਸਵਾਗਤ ਦੇ ਲਈ 16 ਤਰੀਕ ਨੂੰ ਬਾਹਰ ਨਿਕਲ ਕੇ ਆਣਗੇ। ਜਗ੍ਹਾ ਜਗ੍ਹਾ ਤੇ ਸਟਾਲ ਲਗਾਏ ਜਾਣਗੇ। ਸਾਰੀਆਂ ਸੰਸਥਾਵਾਂ ਆਪਣੀ ਤਰਫੋਂ ਉਸ ਦਿਨ ਸ਼ਹੀਦੀ ਦਿਵਸ ਤੋਂ ਜਦੋਂ ਪਾਲਕੀ ਦੇ ਸਵਾਗਤ ਦੇ ਲਈ ਸਾਰੀਆਂ ਐਨਜੀਓ ਜਿਹੜੀਆਂ ਉਹ ਜਗ੍ਹਾ ਜਗ੍ਹਾ ਉੱਤੇ ਸਟਾਲ ਲਗਾ ਕੇ ਉਹਨਾਂ ਦਾ ਗੁਰੂ ਜੀ ਦਾ ਪਾਲਕੀ ਦਾ ਸਵਾਗਤ ਕਰਨਗੇ। ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ 16 ਤਰੀਕ ਨੂੰ, 16 ਨਵੰਬਰ ਨੂੰ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਸਾਰੇ ਸੜਕਾਂ ਤੇ ਆਓ ਔਰ ਪਾਲਕੀ ਦਾ ਜਿਹੜਾ ਦਾ ਆਸ਼ੀਰਵਾਦ ਗੁਰੂ ਜੀ ਦਾ ਲਓ ਔਰ ਉਸ ਪਾਲਕੀ ਦਾ ਸਵਾਗਤ ਵੀ ਕਰੋ, ਜਿਹੜੇ ਬੜੀ ਚਾਵਾਂ ਦੇ ਨਾਲ ਸਾਡੇ ਪਠਾਨਕੋਟ ਦੇ ਵਿੱਚੋਂ ਲੰਘ ਕੇ ਜਾ ਰਹੀ ਹੈ। ਸਾਡੇ ਲਈ ਇੰਨਾ ਵੱਡੀ ਖੁਸ਼ੀ ਦੀ ਹੋਰ ਗੱਲ ਕੋਈ ਨਹੀਂ ਕਿ ਉਹ ਪਾਲਕੀ ਸਾਡੇ ਸ਼ਹਿਰ ਦੇ ਵਿੱਚੋਂ ਦੀ ਜਾ ਰਹੀ ਹੈ। ਤੋ ਸਾਰੇ ਸ਼ਹਿਰ ਵਾਸੀਆਂ ਨੂੰ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਬਾਹਰ ਨਿਕਲ ਕੇ ਆਓ ਔਰ ਪਾਲਕੀ ਦਾ ਸਵਾਗਤ ਕਰੋ ਔਰ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਪਠਾਨਕੋਟ ਗੁਰਦੁਆਰਾ ਸਾਹਿਬ ਮਾਡਲ ਟਾਊਨ ਦੇ ਵਿੱਚ ਸਾਰੇ ਜਥੇਬੰਦੀਆਂ ਔਰ ਸਾਰੇ ਪਠਾਨਕੋਟ ਦੇ ਗੁਰਦੁਆਰਾ ਸਾਹਿਬ ਦੇ ਗੁਰੂ ਘਰਾਂ ਦੇ ਵਿੱਚੋਂ ਜਿੰਨੇ ਵੀ ਪ੍ਰਬੰਧਕ ਨੇ ਔਰ ਐਸਜੀਪੀਸੀ ਦੇ ਪ੍ਰਬੰਧਕ ਇੱਥੇ ਆਏ ਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉੱਥੋਂ ਅੰਮ੍ਰਿਤਸਰ ਤੋਂ। 16 ਤਾਰੀਖ ਨੂੰ, 16 ਨਵੰਬਰ ਨੂੰ ਸਾਡਾ ਪਠਾਨਕੋਟ ਦੇ ਵਿੱਚ ਬੜਾ ਭਾਗਾਂ ਵਾਲਾ ਦਿਨ ਆ, ਜਿਸ ਤਰ੍ਹਾਂ ਭਾਈ ਜੀ ਨੇ ਦੱਸਿਆ ਕਿ ਕਸ਼ਮੀਰ ਦੇ ਵਿੱਚੋਂ ਬਾਬਾ ਜੀ ਦੀ ਪਾਲਕੀ ਇੱਥੇ ਪਠਾਨਕੋਟ ਦੇ ਵਿੱਚ ਆਣੀ ਹੈ, ਜਿਹੜੀ ਸ਼ਾਮ ਤੱਕ ਪਹੁੰਚੇਗੀ, ਦੁਪਹਿਰ ਸ਼ਾਮ ਤੱਕ। ਔਰ ਇਹਦੇ 'ਚ ਸਾਰੇ ਜਥੇਬੰਦੀਆਂ ਦੀਆਂ, ਵਪਾਰ ਮੰਡਲ, ਸਾਰੀ ਐਨਜੀਓਸ, ਸਾਰੀ ਪੋਲੀਟੀਕਲ ਪਾਰਟੀ ਨੂੰ ਵੱਧ ਚੜ੍ਹ ਕੇ ਭਾਗ ਲੈਣਾ ਚਾਹੀਦਾ, ਜਿਹਦੇ ਵਿੱਚ ਸਾਡੀ ਵੀ ਡਿਊਟੀ ਲੱਗੀ ਹੈ। ਹੋਰ ਵੀ ਸ਼ਹਿਰ ਦੇ ਪ੍ਰਬੰਧਿਆਂ ਨੇ ਖੁਦ ਆਪਣੀ ਡਿਊਟੀ ਲਗਾਈ ਹੈ। ਔਰ ਮੈਂ ਮੁਬਾਰਕ ਦਿੰਦਾ ਮਨਪ੍ਰੀਤ ਜੀ ਨੂੰ ਕਿ ਮਨਪ੍ਰੀਤ ਜੀ ਦੀ ਇੱਕੋ ਕਾਲ ਦੇ ਨਾਲ ਸਾਰੇ ਸ਼ਹਿਰ ਦੇ ਸਾਰੇ ਡਿਗਨਿਟਰੀਜ਼, ਸਾਰੇ ਸ਼ਹਿਰ ਦੇ ਵਪਾਰੀ, ਸਾਰੇ ਪੋਲੀਟੀਕਲ ਬੰਦੇ ਇੱਕੋ ਕਾਲ ਦੇ ਨਾਲ ਗੁਰਦੁਆਰਾ ਸਾਹਿਬ ਗੁਰੂ ਘਰ ਦੇ ਵਿੱਚ ਉਹਨਾਂ ਨੇ ਆਸ਼ੀਰਵਾਦ ਲਿਆ ਬਾਬਾ ਜੀ ਦਾ। ਔਰ ਮੈਂ ਇਹ ਬੜੇ ਫਖਰ ਨਾਲ ਕਹਿੰਦਾ ਕਿ ਸਾਡਾ ਜਨਮ ਪਠਾਨਕੋਟ ਦੇ ਵਿੱਚ ਹੋਇਆ। ਜਿਸ ਤਰ੍ਹਾਂ ਸਾਡੀ ਪੰਜਾਬ ਜਿਹੜੀ ਗੁਰੂਆਂ ਦੀ ਧਰਤੀ ਹੈ, ਸ਼ਹਾਦਤਾਂ ਦੀ ਧਰਤੀ ਹੈ, ਜਿੱਦਾਂ ਏਅਰ ਫੋਰਸ ਦੇ ਵਿੱਚ ਹਮਲਾ ਹੋਇਆ ਤਾਂ ਵੀ ਪਠਾਨਕੋਟ ਨੇ ਡਟ ਕੇ ਮੁਕਾਬਲਾ ਕੀਤਾ। ਜਿੱਦਾਂ ਆਪਰੇਸ਼ਨ ਸਿੰਦੂਰ ਹੋਇਆ, ਉਦੋਂ ਵੀ ਪਠਾਨਕੋਟ ਨੇ ਡਟ ਕੇ ਮੁਕਾਬਲਾ ਕੀਤਾ, ਕਿਉਂਕਿ ਇਹ ਸਾਡੇ ਖੂਨ ਦੇ ਵਿੱਚ ਹੈ, ਸਾਡੀ ਪੰਜਾਬੀਅਤ ਦੇ ਵਿੱਚ ਹੈ, ਸਾਡੇ ਗੁਰੂਆਂ ਦਾ ਆਸ਼ੀਰਵਾਦ ਹੈ ਸਾਡੇ ਤੇ, ਜਿਹਦੇ ਕਰਕੇ ਅਸੀਂ ਸਭ ਲੋਕ ਇੱਥੇ ਅੱਜ ਖੜੇ ਹਾਂ। ਔਰ ਮੈਂ ਆਪਣੇ ਪ੍ਰੈਸ ਦੇ ਮਾਧਿਅਮ ਤੋਂ, ਆਪਣੇ ਭਰਾਵਾਂ ਦੇ ਮਾਧਿਅਮ ਤੋਂ ਅਪੀਲ ਕਰਨਾ, ਰਿਕੁਐਸਟ ਕਰਨਾ ਪੂਰੇ ਪਠਾਨਕੋਟ ਦੇ ਵਾਸੀਆਂ ਨੂੰ ਕਿ ਇਸ ਦਿਨ ਜ਼ਰੂਰ ਆਪਣੇ ਘਰਾਂ ਤੋਂ
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।